ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। ਕਿਸਾਨੀ ਬਾਰੇ ਇੱਕ ਗੱਲ ਅਕਸਰ ਕਹੀ ਜਾਂਦੀ ਹੈ ਕਿ ਕਿਸਾਨ ਦੀ ਫਸਲ ਜਦੋਂ ਤੱਕ ਘਰ ਨਾ ਆ ਜਾਵੇ ਜਾਂ ਉਸ ਦੇ ਬਾਰੇ ਕਿਸਾਨ ਨਿਸ਼ਚਿੰਤ ਨਹੀਂ ਹੋ ਜਾਂਦਾ। ਫਸਲ ਕਿਸਾਨ ਦੀ ਉਦੋਂ ਹੀ ਹੁੰਦੀ ਹੈ ਜਦੋਂ ਉਸ ਨੂੰ ਸੰਭਾਲਿਆ ਜਾਵੇ। ਅਕਸਰ ਘਟਨਾਵਾਂ ਵਾਪਰਦੀਆਂ ਨੇ, ਕਦੇ ਕੁਦਰਤ ਦੀ ਕਰੋਪੀ ਹੁੰਦੀ ਹੈ, ਕਦੇ ਕੁਝ ਹੋਰ ਘਟਨਾਵਾਂ ਵਾਪਰਦੀਆਂ ਨੇ ਕਿ ਕਿਸਾਨਾਂ ਦੀਆਂ ਪਾਲੀਆਂ ਪਲਾਈਆਂ ਫਸਲਾਂ ਜਿਹੜੀਆਂ ਉਹਨਾਂ ਦੇ ਹੱਥਾਂ 'ਚੋਂ ਕਿਰ ਜਾਂਦੀਆਂ ਨੇ। ਇਸੇ ਤਰ੍ਹਾਂ ਦਾ ਇੱਕ ਹਾਦਸਾ ਅੱਜ ਕੋਠੇ ਮਾਲਾ ਸਿੰਘ ਵਿਖੇ ਵਾਪਰਿਆ, ਜਿੱਥੇ ਬਾਅਦ ਦੁਪਹਿਰ ਖੜੀ ਕਣਕ ਦੀ ਫਸਲ ਨੂੰ ਅੱਗ ਲੱਗਦੀ ਹੈ। ਪ੍ਰਤੱਖ ਦਰਸ਼ਕਾਂ ਦਾ ਦੱਸਣਾ ਕਿ ਦੁਪਹਿਰ ਤੋਂ ਬਾਅਦ ਇਹ ਅੱਗ ਲੱਗਣੀ ਸ਼ੁਰੂ ਹੋਈ ਤੇ ਫਿਰ ਇਹ ਅੱਗ ਲਗਾਤਾਰ ਫੈਲਦੀ ਗਈ। ਪ੍ਰਤੱਖ ਦਰਸ਼ਕਾਂ ਦਾ ਇਹ ਵੀ ਦੱਸਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਅੱਸੀ ਤੋਂ ਲੈ ਕੇ ਸੌ ਏਕੜ ਤੱਕ ਜਿਹੜੀ ਕਣਕ ਦੀ ਫਸਲ ਹੈ ਉਹ ਸੜ ਕੇ ਸੁਆਹ ਹੋ ਗਈ, ਜਿਸ ਦੇ ਵਿੱਚ ਦਸ ਤੋਂ ਪੰਦਰਾਂ ਕਿਸਾਨ ਜਿਹੜੇ ਪਰਿਵਾਰ ਹੈ ਉਹ ਅ, ਪੀੜਤ ਹੋਏ ਨੇ, ਉਹਨਾਂ ਦਾ ਨੁਕਸਾਨ ਹੋਇਆ ਹੈ। ਇਹ ਛੋਟੇ ਤੇ ਦਰਮਿਆਨੇ ਕਿਸਾਨ ਸਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਕਿਸਾਨਾਂ ਦਾ ਇੱਕ ਵੀ ਜਿਹੜਾ ਓਰਾ ਹੈ ਉਹ ਨਹੀਂ ਬਚਿਆ, ਪੂਰੀ ਦੀ ਪੂਰੀ ਫਸਲ ਤਬਾਹ ਹੋ ਗਈ। ਇਸ ਮਾਮਲੇ 'ਚ ਇਹ ਗੱਲ ਖਾਸ ਤੌਰ 'ਤੇ ਦੱਸਣ ਵਾਲੀ ਹੈ ਕਿ ਪ੍ਰਸ਼ਾਸਨ ਵੱਲੋਂ ਅੱਗ ਬੁਝਾਉਣ ਲਈ ਇੱਕ ਫਾਇਰ ਬ੍ਰਿਗੇਡ ਭੇਜੀ ਗਈ ਸੀ, ਪਰ ਹਮੇਸ਼ਾ ਵਾਂਗੂ ਉਹ ਨਕਾਰਾ ਸਾਬਤ ਹੋਈ। ਉਸ ਦਾ ਪਾਣੀ ਖਤਮ ਹੋ ਗਿਆ ਤੇ ਫਿਰ ਉਸ ਨੂੰ ਪਾਣੀ ਨਹੀਂ ਲੱਭਾ। ਪਿੰਡ ਵਾਸੀਆਂ ਨੇ, ਆਸ-ਪਾਸ ਦੇ ਪਿੰਡਾਂ ਤੋਂ ਆਏ ਲੋਕਾਂ ਨੇ ਅੱਗ ਬੁਝਾਈ। ਪਿੰਡ ਵਾਸੀਆਂ ਨੇ ਇਹਦੇ ਬਾਰੇ ਕੀ ਕੀ ਦੱਸਿਆ, ਕੀ ਕੀ ਉਹਨਾਂ ਦੀ ਮੰਗ ਹੈ, ਆਓ ਗੱਲ ਕਰਦੇ ਹਾਂ।
ਸਿੰਘ ਜੀ।
ਹਾਂ, ਕਿ- ਕਿੰਨੀ ਕੁ ਤੁਹਾਡੀ ਕਣਕ ਨੂੰ ਅੱਗ ਲੱਗੀ ਹੈ ਤੇ ਕੀ ਗੱਲਬਾਤ ਸੀਗੀ ਜੀ?
ਇਹਦਾ ਜੀ ਗੱਲ ਦਾ ਤਾਂ ਕੋਈ ਪਤਾ ਨਹੀਂ ਲੱਗਿਆ ਸੀ, ਉਦੋਂ ਉੱਥੇ ਬੈਠੇ ਸੀਗੇ ਘਰਾਂ ਦੇ ਵਿੱਚ ਜਮਾਂ ਜਿੱਥੋਂ ਘਰਾਂ ਚੋਂ ਅੱਗ ਚੱਲੀ ਹੈ।
ਜੀ। ਅੱਛਾ ਜੀ।
ਉੱਥੋਂ ਬਾਅਦ ਦੌਗੀ ਜੀ ਬਚੀ ਆ, ਉੱਥੋਂ ਜਿੱਥੋਂ ਅੱਗ ਚੱਲੀ ਹੈਗੀ ਆ, ਐ ਨਹੀਂ ਪਤਾ ਕਿਵੇਂ ਚੱਲੀ ਹੈ ਕਿਵੇਂ ਨਹੀਂ ਚੱਲੀ।
ਜੀ।
ਉਦੋਂ ਹੀ ਭੱਜੇ ਗਏ, ਘਰੇ ਫੋਨ ਆਇਆ ਹੈਗਾ ਵੀ ਅੱਗ ਲੱਗ ਗਈ ਆ ਇੱਥੇ ਆਪਣੇ ਨਾਲ ਹੀ ਘਰਾਂ 'ਚ।
ਜੀ।
ਅਸੀਂ ਉਦੋਂ ਭੱਜ ਕੇ ਆਏ ਹਾਂ, ਸਣੇ ਬੁੜੀਆਂ ਬੁੜੀਆਂ ਵੀ ਨਾਲ ਆਈਆਂ ਹੈਗੀਆਂ।
ਅੱਛਾ ਜੀ।
ਦੋ ਜਨਰੇਟਰ ਚਲਾਏ ਅਸੀਂ ਉੱਥੇ, ਪਰ ਜਨਰੇਟਰ ਨਾਲ ਕੀ ਬਣਦਾ, ਬਾਲਟੀਆਂ ਨਾਲ ਕੀ ਬਣਦਾ ਹੈਗਾ, ਬਾਲਟੀਆਂ ਨਾਲ ਅੱਗ ਬੁਝਾਉਂਦੇ ਬਹੁਤ ਜ਼ੋਰ ਲਾਇਆ, ਉੱਥੇ ਵੀ ਥੋੜ੍ਹੀ ਆ ਵੜੀ ਜਾਵੇ।
ਕਿੰਨੇ ਕਿੱਲੇ ਸੀ ਤੁਹਾਡੇ ਜੀ ਜਿਹੜੇ?
ਸਾਡੇ ਪੰਜ ਕਿੱਲੇ ਸੀ ਜੀ ਇੱਥੇ।
ਅੱਛਾ, ਕੋਈ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ ਨਹੀਂ ਆਈ ਜੀ?
ਉਹ ਆਈ ਹੈ ਜਦੋਂ, ਉਦੋਂ ਤਾਂ ਬਹੁਤ ਦੂਰ ਆ ਗਈ ਸੀ ਅੱਗ, ਉਦੋਂ ਤਾਂ ਆਇਆ ਸਾਹਮਣੇ ਚ ਅੱਗ ਆ ਗਈ ਸੀ ਇੱਥੇ। ਆਈ ਭੱਜੀ
ਕਿੰਨਾ ਕੁ ਨੁਕਸਾਨ ਹੋ ਗਿਆ?
ਕੁੱਲ ਜੀ ਡੇਢ ਸੌ ਕਿੱਲੇ ਦੇ ਗੇਟ 'ਚ ਮੱਚ ਗਈ ਹੋਊਗੀ, ਸਵਾ ਸੌ ਡੇਢ ਸੌ ਸਵਾ ਸੌ ਕਿੱਲਾ ਮੱਚ ਗਿਆ
ਜੀ। ਅੱਛਾ, ਅ, ਦੱਸਿਆ ਜਾ ਰਿਹਾ ਕਿ ਫਾਇਰ ਬ੍ਰਿਗੇਡ ਉਹਨਾਂ ਨੇ ਅੱਗ ਬੁਝਾਈ ਨਹੀਂ ਗਈ, ਉਹ ਚੱਲੀ ਨਹੀਂ ਕਹਿੰਦੇ ਮਸ਼ੀਨ ਜੀ।
ਉਹ ਜੀ ਇੱਧਰ ਮੈਂ ਆ ਇੱਧਰ ਨਹੀਂ ਪਾਇਆ, ਆਪਾਂ ਐਵੇਂ ਆਖਦੀ ਇੱਧਰਲੇ ਪਾਸੇ ਉਹ ਆ ਸੱਚ ਪਾਸੇ ਰਹੀ ਆ, ਅਸੀਂ ਪਰਲੇ ਪਾਸੇ ਸੀਗੇ ਉੱਧਰਲੇ, ਉੱਧਰ ਅੱਗ ਬੁਝਾਉਂਦੇ ਵਿੱਚ ਟਰੈਕਟਰ ਵੱਡੀ ਤੇ ਅਸੀਂ ਉਹਨੂੰ ਆਵਾਜ਼ਾਂ ਮਾਰਦੇ ਰਹੇ, ਮੁੰਡਿਆ ਮੱਚ ਜਾਏਗਾ ਤੂੰ।
ਠੀਕ ਹੈ ਜੀ।
ਤੇ ਉਹਨੇ ਪਰਵਾਹ ਨਹੀਂ ਮੰਨੀ ਜਾਣ ਦੀ, ਐਵੇਂ ਆਖੀਏ ਵਿੱਚ ਮੱਚਦੀ ਅੱਗ ਦੇ ਟਰੈਕਟਰ ਵਿੱਚ ਦੀ ਕੱਢਦਾ ਰਿਹਾ ਤਵੀਆਂ ਉਵੇਂ।
ਇਹ ਕਿੰਨੇ ਕੁ ਕਿਸਾਨਾਂ ਦੀ ਸੀ ਕਣਕ?
ਇਹ ਤਾਂ ਜੀ ਬਹੁਤ ਘਰਾਂ ਦੀ ਆ ਕਣਕ ਹੋ ਗਈ, ਉੱਥੋਂ ਦੀ ਕੀ ਹੋ ਗਈ ਹਿਸਾਬ ਲਾ ਲਓ ਤੂੰ। ਸਾਰੇ ਕਿਸਾਨ ਛੋਟੇ ਸੀ ਇਹ ਸੂਏ ਦੇ ਨਾਲ ਜਿੰਨੇ ਸੀ।
ਜੀ ਹਾਂਜੀ, ਠੀਕ ਹੈ ਜੀ।
ਇਹਦੇ ਵਿੱਚੋਂ ਕਿਸੇ ਦਾ ਕੋਈ ਭੋਰਾ ਨਹੀਂ ਬਚਿਆ ਹੋਵੇ, ਜਿੰਨੇ ਬਚੇ ਹੈਗੀ ਆ ਸਾਰੀ ਕਿਸੇ ਦਾ ਥੋੜ੍ਹੀ ਜਿਹੀ ਨਹੀਂ ਹੈ ਤੇ ਉਹ ਕੋਲੇ ਖੜੇ ਆ ਸਾਹਮਣੇ, ਤੇ ਕਿਸੇ ਦਾ ਭੋਰਾ ਨਹੀਂ ਬਚਿਆ ਜਿੰਨੇ ਥਾਂ 'ਚ ਅੱਗ ਗਈ ਹੈ।
ਅੱਛਾ, ਕਿੰਨੇ ਕਿੱਲੇ ਤੁਹਾਡੀ ਪੈਲੀ ਸੀ ਜਿਹੜੀ ਕਣਕ ਦੀ ਫਸਲ?
ਸਾਢੇ ਛੇ ਕਿੱਲੇ ਸੀ ਜੀ, ਘਰ ਦੀ ਵਾਹਣ ਸੀਗਾ, ਇਹੀ ਖਾਣ ਨੂੰ ਕਣਕ ਸੀ, ਹੋਰ ਕਿਤੇ ਇੱਕ ਕੋਰਾ ਵੀ ਨਹੀਂ ਕੱਢਿਆ ਸੀਗਾ।
ਜੀ।
ਹਾਂ,
ਇਹ ਕਦੋਂ ਕੁ ਲੱਗੀ ਤੇ ਕੀ ਕਾਰਨ ਤੁਹਾਡੇ ਮੁਤਾਬਕ?
ਅਸੀਂ ਤਾਂ ਜੀ ਘਰੇ ਬੈਠੇ ਚਾਹ ਪੀ ਜਾਂਦੇ ਸੀ, ਸਾਨੂੰ ਤਾਂ ਫੋਨ ਗਏ ਆ ਵੀ ਤੁਹਾਡੇ ਖੇਤਾਂ ਨੂੰ ਅੱਗ ਪੈ ਗਈ ਆ ਤੇ ਆ ਜਾਓ ਜੇ, ਭੱਜ ਕੇ ਆਈਦਾ ਜੀ।
ਅੱਛਾ, ਕੋਈ ਕਾਰਨ ਦਾ ਨਹੀਂ ਪਤਾ ਲੱਗਿਆ ਜਾਂ ਕੋਈ?
ਨਾ ਜੀ ਨਾ, ਜਦੋਂ ਨੂੰ ਅਸੀਂ ਆਏ ਉਦੋਂ ਤਾਂ ਪੰਜਾਹ ਕਿੱਲਿਆਂ 'ਚ ਅੱਗ ਫਿਰ ਗਈ ਸੀ, ਜਦੋਂ ਤਾਂ ਅਸੀਂ ਭੱਜ ਕੇ ਆਏ ਹਾਂ।
ਅੱਛਾ, ਫਿਰ ਕ- ਅੱਗ ਤੇ ਕਾਬੂ ਕਿਵੇਂ ਪਾਇਆ ਗਿਆ ਜੀ?
ਕਾਬੂ ਤਾਂ ਜੀ ਆ ਭਰਾਵਾਂ ਨੇ ਪਾਇਆ ਜਿੰਨਾ ਕੁ ਪਾਇਆ, ਕੋਈ ਟਰੈਕਟਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਕੋਈ ਕਹੀਆਂ ਲੈ ਕੇ ਆਇਆ, ਜਿਵੇਂ ਵੀ ਹੋਇਆ ਉਨਾ ਹੀ ਜਾਨ ਤੋਂ ਬੇਪਰਵਾਹ ਹੋ ਕੇ ਅੱਗ 'ਤੇ ਕਾਬੂ ਪਾਇਆ ਗਿਆ।
ਫਾਇਰ ਬ੍ਰਿਗੇਡ ਜਾਂ ਕੋਈ ਪ੍ਰਸ਼ਾਸਨ?
ਪਿੰਡ ਨਿਆਮੀ ਵਾਲਾ ਆ ਗਿਆ, ਸਰਾਵਾਂ ਆ ਗਿਆ, ਬਹਿਬਲ ਆ ਗਿਆ, ਦਲਸੋਂ ਵਾਲਾ ਆ ਗਿਆ, ਜਿੱਤ ਗਿੱਲ ਆ ਗਿਆ, ਗੁਰੂ ਕੀ ਢਾਬ ਆ ਗਈ, ਅਤੇ ਜਿੰਨੇ ਆ ਸਾਰੇ ਰਲ ਮਿਲ ਕੇ ਭਰਾਵਾਂ ਨੇ ਅੱਗ ਬੁਝਾਈ ਆ।
ਟਰੈਕਟਰ ਆਏ ਆ।
ਊਂ ਕਾਬੂ ਪੈਂਦਾ ਹੀ ਨਹੀਂ ਸੀ ਜੀ, ਇਹ ਨਹੀਂ ਪਤਾ ਦਸ ਪਿੰਡਾਂ 'ਚ ਜਾ ਵੜਦੀ।
ਅੱਛਾ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਵੀ ਆਈਆਂ ਸੀਗੀਆਂ ਜੀ?
ਆਈ ਸੀ ਜੀ, ਆਈ ਸੀ। ਉਹ ਜਦੋਂ ਆਈ ਉਹਨੂੰ ਜਿੰਨਾ ਕੁ ਜ਼ੋਰ ਲੱਗਿਆ ਲਾਇਆ, ਉਦੋਂ ਨੂੰ ਪਾਣੀ ਮੁੱਕ ਗਿਆ। ਜਦੋਂ ਨੂੰ ਅਗਾਂਹ ਪਾਣੀ ਨਾ ਮਿਲਿਆ, ਉਦੋਂ ਨੂੰ ਤਾਂ ਫਿਰ ਲੋਕਾਂ ਨੇ ਟਰੈਕਟਰਾਂ ਟੱਪਿਆਂ ਨਾਲ ਹੀ ਰੋਕੇ।
ਇੱਕ ਗੱਡੀ ਆਈ ਸੀ ਇਕੱਲੀ ਜੀ?
ਇੱਕੋ ਹੀ ਇੱਕੋ ਹੀ ਆਈ ਸੀ ਜੀ, ਇੱਕੋ ਹੀ ਇੱਕੋ ਹੀ ਆਈ ਸੀ, ਹੋਰ ਨਹੀਂ ਕੁਛ ਆਇਆ।
ਕੋਈ ਪ੍ਰਸ਼ਾਸਨ ਦੇ ਹੋਰ ਅਧਿਕਾਰੀ ਵੀ ਪਹੁੰਚੇ ਸੀ ਜੀ ਇੱਥੇ?
ਨਾ ਜੀ, ਹੋਰ ਇੱਥੇ ਕੋਈ ਨਹੀਂ ਵੇਖਿਆ ਜੀ। ਤਾਂ ਆਹ ਤੁਸੀਂ ਹੁਣ ਆਏ ਹੋ, ਉਦੋਂ ਪਹਿਲਾਂ ਕੁਛ ਨਹੀਂ ਵੇਖਿਆ ਜੀ।
ਕੀ ਮੰਗ ਕਰੋਗੇ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਆਹੀ ਕਰਦੇ ਆ ਵੀ ਖਾਣ ਨੂੰ ਤਾਂ ਦਾਣੇ ਵੀ ਨਹੀਂ ਰਹੇ ਅਤੇ ਸਾਡੀ ਮਦਦ ਕਰੇ ਜੀ ਨੇ ਵੱਧ ਤੋਂ ਵੱਧ ਹੁੰਦੀ ਆ।
ਤੁਹਾਡਾ?
ਜਸਵਿੰਦਰ ਸਿੰਘ ਜੀ।
ਅੱਛਾ, ਇਹ ਪੂਰਾ ਕੀ ਮਾਮਲਾ ਹੋਇਆ ਜੀ, ਕਿਵੇਂ ਹੋਇਆ?
ਮਾਮਲਾ ਜੀ ਅਚਨਚੇਤ ਜਿਹੜੀ ਹੈਗੀ ਅੱਗ ਲੱਗ ਗਈ, ਪਤਾ ਨਹੀਂ ਲੱਗਿਆ ਵੀ ਕਿਸ ਕਾਰਨ ਲੱਗੀ ਹੈ, ਕੋਈ ਚੰਗਿਆੜੀ ਤੋਂ ਲੱਗੀ ਹੈ ਜਾਂ ਕਿਸ ਤਰ੍ਹਾਂ ਦੀ ਲੱਗੀ ਹੈ, ਇਹ ਕਿਸੇ ਨੂੰ ਨਹੀਂ ਅਜੇ ਤੱਕ ਪਤਾ ਲੱਗਿਆ।
ਅੱਛਾ ਜੀ।
ਪਰੰਤੂ ਜਦੋਂ ਅੱਗ ਲੱਗ ਗਈ ਪਿੰਡ ਨੂੰ, ਪਿੰਡ ਦੇ ਵਿੱਚ ਗੁਰ ਗੁਰਦੁਆਰਾ ਸਾਹਿਬ ਦੇ ਵਿੱਚ ਹੋਕਾ ਦਿੱਤਾ ਗਿਆ। ਸੋ ਪਿੰਡ ਦੇ ਬੰਦਿਆਂ ਨੇ ਤਾਂ ਆਉਣਾ ਹੀ ਆਉਣਾ ਸੀਗਾ, ਲਾਗਲੇ ਪਿੰਡ ਵੀ ਜਿਹੜੇ ਸੀਗੇ ਕੋਠੇ ਕੇਹਰ ਸਿੰਘ ਵਾਲੇ, ਜੈਤੋ ਤੋਂ, ਨਿਆਮੀ ਵਾਲੇ ਤੋਂ, ਝੱਖੜ ਵਾਲੇ ਤੋਂ ਅਤੇ ਦਲ ਸਿੰਘ ਵਾਲੇ ਤੋਂ ਸਾਰੇ ਜ਼ਿਮੀਂਦਾਰ ਭਰਾ ਟਰੈਕਟਰ ਲੈ ਕੇ ਪਹੁੰਚੇ, ਜਿਸ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਕ ਆਈ ਸੀਗੀ।
ਜੀ।
ਸੋ ਜਿਹੜੀ ਗੱਡੀ ਆਈ ਸੀ ਉਹ ਨਾ ਮਾਤਰ ਸੀ, ਗੱਡੀ ਨੇ ਕੋਈ ਵੀ ਮਤਲਬ ਪਾ ਅੱਗ 'ਤੇ ਕੰਟਰੋਲ ਨਹੀਂ ਕੀਤਾ। ਪਹਿਲੇ ਨੰਬਰ 'ਤੇ ਤਾਂ ਪਾਣੀ ਅੱਧੀ ਟੈਂਕੀ ਭਰ ਕੇ ਲੈ ਕੇ ਆਈ ਸੀ, ਬਾਕੀ ਜਿਹੜਾ ਪਾਣੀ ਇੱਥੋਂ ਭਰਨ ਦਾ ਵੀ ਕੋਈ ਯੋਗ ਪ੍ਰਬੰਧ ਨਹੀਂ ਕੀਤਾ ਉਹਨਾਂ ਨੇ।
ਜੀ।
ਅਤੇ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਅੱਗੇ ਵਾਲੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਨੂੰ ਵੱਧ ਤੋਂ ਵੱਧ ਫਾਇਰ ਬ੍ਰਿਗੇਡ ਪ੍ਰੋਵਾਈਡ ਕਰਨੇ ਚਾਹੀਦੇ ਹੈ। ਫਾਇਰ ਬ੍ਰਿਗੇਡਾਂ ਦੇ ਵਿੱਚ ਵੀ ਪਤਾ ਲੱਗਿਆ ਹੈ ਕਿ ਮੁਲਾਜ਼ਮਾਂ ਦੀ ਬਹੁਤ ਘਾਟ ਹੈ, ਉਹਨਾਂ ਕੋਲ ਕਿਸੇ ਕੋਲ ਡਰਾਈਵਰ ਨਹੀਂ, ਕਿਸੇ ਕੋਲ ਫਾਇਰਮੈਨ ਨਹੀਂ ਹੈਗਾ।
ਜੀ।
ਸੋ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਕੋਠੇ ਮਾਲਾ ਸਿੰਘ ਵਾਲਿਆਂ ਦੇ ਵਿੱਚ ਕਣਕ ਦਾ ਨੁਕਸਾਨ ਹੋਇਆ, ਦਸ ਬਾਰਾਂ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਘੱਟੋ ਘੱਟ ਸੱਤਰ ਅੱਸੀ ਕਿੱਲੇ, ਨੱਬੇ ਕਿੱਲੇ ਵਾਂਗੂ ਹੀ ਨੁਕਸਾਨ ਹੋਇਆ। ਸੋ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਯੋਗ ਮੁਆਵਜ਼ਾ ਬਣਦਾ ਹੈ ਉਹ ਸਰਕਾਰ ਵੱਲੋਂ ਜ਼ਿਮੀਂਦਾਰਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਅੱਗੇ ਤੋਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਫਾਇਰ ਬ੍ਰਿਗੇਡਾਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਤਾਂ ਜੋ ਇਹੋ ਜਿਹੇ ਘਟਨਾਕ੍ਰਮ ਤੋਂ ਆਪਾਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।